ਜਿਨ੍ਹਾਂ ਨੂੰ ਸਵੇਰੇ ਉੱਠਦੇ ਹੀ ਵੀਹ, ਪੱਚੀ, ਤੀਹ, ਪੰਜਾਹ ਛਿੱਕਾਂ ਲਗਾਤਾਰ ਆਉਣ ਲੱਗ ਪੈਣ, ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ ਆ ਰਿਹਾ ਹੈ, ਸਾਰਾ ਦਿਨ ਛਿੱਕਾਂ ਮਾਰ-ਮਾਰ ਕੇ ਪਰੇਸ਼ਾਨ। ਹੋਮਿਓਪੈਥੀ ਦੀ ਐਲੀਅਮ ਸੀਪਾ ਮੈਡੀਸਨ ਹੈਗੀ ਹੈ। ਇਸ ਦੇ ਛੇ ਛੇ ਡ੍ਰੌਪ ਦਿਨ 'ਚ ਚਾਰ ਵਾਰੀ ਲਓ ਜਾਂ ਚਾਰ ਘੰਟੇ ਬਾਅਦ ਇਸ ਨੂੰ ਰਿਪੀਟ ਕਰੋ ਥੋੜੇ ਜਿਹੇ ਪਾਣੀ ਦੇ ਵਿੱਚ, ਤੇ ਇਸ ਦੇ ਸੁਖਵਿੰਦਰ ਜੀ ਬਹੁਤ ਅੱਛੇ ਰਿਜ਼ਲਟ ਹੈ। ਪੇਟ ਦੀਆਂ ਬਿਮਾਰੀਆਂ ਨੂੰ ਇੱਕ ਫਲ ਐਸਾ ਹੈ ਜਿਹੜਾ ਕਵਰ ਕਰਦਾ ਹੈ, ਉਹ ਹੈ ਸੇਬ। ਜਿਹੜੇ ਕਹਿੰਦੇ ਸੀ ਮੈਨੂੰ ਸਰਵਾਈਕਲ ਹੈ, ਮਾਈਗ੍ਰੇਨ ਹੈ, ਖੱਟੇ ਡਕਾਰ ਆਉਂਦੇ ਹੈ, ਗੈਸ ਨਹੀਂ ਪਾਸ ਹੁੰਦੀ ਪਈ, ਸੇਬ ਜਿੰਨਿਆਂ ਨੇ ਵੀ ਖਾਧਾ ਮੇਰੇ ਕਹਿਣ ਤੇ, ਬਤਾਲੀਵੇਂ ਦਿਨ, ਤਰਤਾਲੀਵੇਂ ਦਿਨ ਤਾਂ ਪੰਤਾਲੀਵੇਂ ਦਿਨ ਜਾਂ ਤੇ ਮੈਨੂੰ ਆ ਕੇ ਮਿਲੇ ਆ ਜਾਂ ਮੈਨੂੰ ਉਹਨਾਂ ਦਾ ਫੋਨ ਆਇਆ ਹੈ ਕਿ ਸਾਨੂੰ ਬਹੁਤ ਹੀ ਆਰਾਮ ਮਿਲਿਆ। ਕਿ ਪਿਛਲੇ ਬਾਈ ਸਾਲ ਤੋਂ ਮੈਂ ਕੰਮ ਕਰ ਰਿਹਾ ਔਰ ਮੇਰਾ ਬਾਈ ਸਾਲ ਦਾ ਤਜਰਬਾ ਹੈ। ਐਕੂਪ੍ਰੈਸ਼ਰ ਦੇ ਵਿੱਚ ਆਹ ਵਾਲਾ ਪੁਆਇੰਟ ਇੱਕ ਬਹੁਤ ਹੀ ਅੱਛਾ ਪੁਆਇੰਟ ਹੈ। ਆ ਘੱਟੋ ਘੱਟ ਛਿਆਲੀ ਬਿਮਾਰੀਆਂ ਨੂੰ ਕਵਰ ਕਰਦਾ ਹੈ, ਜਿਨ੍ਹਾਂ ਦੇ ਵਿੱਚ ਆਲਮੋਸਟ ਪੇਟ ਦੀਆਂ ਕਾਫੀ ਬਿਮਾਰੀਆਂ ਕਵਰ ਹੁੰਦੀਆਂ। ਸਾਨੂੰ ਲੋਕਾਂ ਨੂੰ ਆਦਤ ਪੈ ਗਈ ਹੈ ਬਿਮਾਰੀਆਂ ਨੂੰ ਨਾਲ ਰੱਖਣ ਦੀ, ਕਿਉਂਕਿ ਸਾਡੇ ਕਿਸੇ ਵੀ ਗ੍ਰੰਥ ਦੇ ਵਿੱਚ ਆਹ ਨਹੀਂ ਲਿਖਿਆ ਕਿ ਇਨਸਾਨ ਦਵਾਈਆਂ ਖਾਣ ਲਈ ਪੈਦਾ ਹੋਇਆ, ਇਨਸਾਨ ਜ਼ਿੰਦਗੀ ਦਾ ਆਨੰਦ ਲੈਣ ਲਈ ਪੈਦਾ ਹੋਇਆ। ਔਰ ਆਹ ਜਿਹੜੀ ਫਲੈਕਸ ਜੈਲ ਹੈ, ਇਹ ਜੋੜਾਂ ਦੀਆਂ ਦਰਦਾਂ ਤੇ ਕੰਮ ਕਰਦੀ ਹੈ। ਇਹਦਾ ਟੇਸਟ ਬਹੁਤ ਵਧੀਆ ਹੈ। ਇਹਨੂੰ ਡੱਬੀ ਨੂੰ ਖਤਮ ਹੁੰਦਿਆਂ ਤੱਕ ਬਹੁਤ ਸਾਰੇ ਵਧੀਆ ਰਿਜ਼ਲਟ ਮਿਲਦੇ ਨੇ। ਇਸੇ ਤਰੀਕੇ ਨਾਲ ਆਹ ਸੈਡਾ ਜੈਲ ਹੈ। ਜਿਹੜੇ ਵੀ ਮੇਰੇ ਵੀਰ ਪਰੇਸ਼ਾਨ ਨੇ, ਟੈਨਸ਼ਨ ਬਹੁਤ ਜ਼ਿਆਦਾ ਹੈ, ਦਵਾਈਆਂ ਖਾ ਖਾ ਕੇ ਆ ਕੇ, ਨੀਂਦ ਦੀਆਂ ਗੋਲੀਆਂ ਖਾ ਖਾ ਕੇ ਸੌਂਦੇ ਨੇ, ਉਸੇ ਹੀ ਤਰ੍ਹਾਂ ਇਸ ਜੈਲ ਨੂੰ ਸਿਰਫ ਰਾਤੀ ਸੌਣ ਲੱਗੇ ਇੱਕ ਚਮਚ ਲੈਣਾ ਤੇ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਉਹਨਾਂ ਨੂੰ ਵੰਡਰਫੁਲ ਰਿਜ਼ਲਟ ਮਿਲਦੇ ਨੇ। ਪਿੱਤੇ ਦੀ ਪੱਥਰੀ ਦਾ ਨੈਚੁਰਲ ਪੈਥੀ ਦੇ ਵਿੱਚ, ਹੋਮਿਓਪੈਥੀ ਦੇ ਵਿੱਚ, ਆਯੁਰਵੇਦ ਦੇ ਵਿੱਚ ਪੱਕਾ ਇਲਾਜ ਹੈਗਾ ਹੈ।
ਸਮੇਂ ਵਿੱਚ ਦੇਖਿਆ ਜਾਵੇ ਤੇ ਸੈਕਸ ਦੀ ਬੜੀ ਪ੍ਰੋਬਲਮ ਆ ਰਹੀ ਹੈ। ਕਈ ਮੈਂ ਵੀਡੀਓ ਵੀ ਦੇਖਦਾ ਨੈਟ ਤੇ, ਕਈ ਪੂੜੀਆਂ ਪਾਣੀਆਂ ਵੇਚੀ ਜਾ ਰਹੇ, ਦੇਈ ਜਾ ਰਹੇ ਆ।
ਮੇਲ ਤੇ ਮੇਲ, ਫੀਮੇਲਸ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਅੱਜ ਦੀ ਡੇਟ ਦੇ ਵਿੱਚ, ਉਹ ਵੀ ਖੁੱਲ ਕੇ ਗੱਲ ਨਹੀਂ ਕਰ ਪਾ ਰਹੀਆਂ, ਹਨਾ? ਤੇ ਇਸ ਕਰਕੇ ਜਿਹੜੇ ਵੀ ਪਰਸਨ ਮੇਰੇ ਕੋਲ ਆਉਂਦੇ ਨੇ, ਮੈਂ ਸਭ ਤੋਂ ਪਹਿਲਾਂ ਕਾਉਂਸਲਿੰਗ ਕਰਦਾ। ਕਾਉਂਸਲਿੰਗ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਗਾਈਡ ਕਰੀਦਾ। ਇੰਨੀਆਂ ਦਵਾਈਆਂ ਖਾ ਖਾ ਕੇ, ਪੁੜੀਆਂ ਖਾ ਖਾ ਕੇ, ਇਹਨਾਂ ਦੇ ਵਿੱਚ ਵੀ ਬਹੁਤ ਕੁਝ ਚੱਲਦਾ ਪਿਆ ਨਾ। ਇਸ ਕਰਕੇ ਮੇਰਾ ਜਿਹੜਾ ਤਰੀਕਾ ਸ਼ੁਰੂ ਤੋਂ ਆ ਰਿਹਾ ਹੈ, ਪਹਿਲੋਂ ਗੱਲਬਾਤ ਕਰੀਦੀ ਹੈ। ਪਰ ਮੈਂ ਫੇਰ ਵੀ ਇੱਕ ਵਾਰੀ ਸਾਰਿਆਂ ਨੂੰ ਕਹਾਂਗਾ, ਇਹ 'ਚ ਸ਼ਰਮ ਵਾਲੀ ਗੱਲ ਨਹੀਂ ਹੈ। ਤੁਸੀਂ ਕਿਸੇ ਨਾਲ ਵੀ ਆਪਣਾ ਦੁੱਖ ਸਾਂਝਾ ਜ਼ਰੂਰ ਕਰੋ।
ਸਾਡੇ ਨਾਲ ਨੇ ਡਾਕਟਰ ਬਰਿੰਦਰ ਮਜੀਠਾ ਜੀ। ਆਓ ਇਹਨਾਂ ਬਾਰੇ ਜਾਣਕਾਰੀ ਲਈਏ ਇਹਨਾਂ ਕੋਈ। ਡਾਕਟਰ ਸਾਹਿਬ, ਆਪਣੇ ਬਾਰੇ ਦੱਸੋ ਜੀ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਸਰੋਤਾਂ ਨੂੰ ਸਤਿ ਸ੍ਰੀ ਅਕਾਲ। ਮੈਂ doctor Barinder Majitha, naturopath, therapist and healer. ਮਹੱਲਾ ਗੋਬਿੰਦਗੜ੍ਹ, ਸਤਿਨਾਰਾਇਣ ਮੰਦਰ ਵਾਲੀ ਗਲੀ ਦੇ ਵਿੱਚ ਮੇਰਾ ਕਲੀਨਿਕ ਹੈ, ਛਿੰਨਮਸਤਕਾ ਨੈਚੁਰੋਪੈਥੀ ਐਂਡ ਥੈਰੇਪੀ ਸੈਂਟਰ। ਦੋਸਤੋ, ਮੈਂ ਪਿਛਲੇ ਬਾਈ ਸਾਲ ਤੋਂ ਕੰਮ ਕਰ ਰਿਹਾ ਔਰ ਥੈਰੇਪੀ, ਯੋਗ, ਮੈਡੀਟੇਸ਼ਨ, ਹੀਲਿੰਗ, ਇਹਨਾਂ ਸਾਰਿਆਂ ਚੀਜ਼ਾਂ ਦੇ ਨਾਲ ਮੈਂ ਕੰਮ ਕਰਦਾ। ਮੇਰੇ ਜਿੰਨੇ ਵੀ ਮਰੀਜ਼ ਆਉਂਦੇ ਨੇ, ਮੈਂ ਇਹਨਾਂ ਪੈਥੀਆਂ ਦੇ ਨਾਲ ਹੀ ਠੀਕ ਕਰਦਾ।
ਡਾਕਟਰ ਸਾਹਿਬ, ਇਹ ਇੱਕ ਤੁਹਾਡੀ ਮੈਂ ਵੀਡੀਓ ਦੇਖੀ ਸੀ, ਕਾਫੀ ਵਾਇਰਲ ਹੋ ਰਹੀ ਹੈ, ਕਿ ਪੇਸ਼ੈਂਟ ਨੂੰ ਦਸ ਮਿੰਟ ਚ ਤੁਸੀਂ ਪਤਾ ਨਹੀਂ ਕੀ ਕੀਤਾ, ਕੋਈ ਮੰਤਰ ਮਾਰਿਆ ਸੀਗਾ ਕਿ ਕੀ ਜਾਦੂ ਕੀਤਾ ਸੀ, ਕਿ ਕੁਝ ਤੁਹਾਡੇ ਜੀ ਹੱਥ 'ਚ ਹੀ ਕੋਈ ਐਸੀ ਸ਼ਫਾ ਹੈ ਜਿਹਦੇ ਨਾਲ ਉਹ ਦਸ ਮਿੰਟ 'ਚ ਹੀ ਪੇਸ਼ੈਂਟ ਠੀਕ ਹੋ ਗਿਆ ਸੀਗਾ। ਉਹ ਕਹਿ ਰਹੇ ਸੀਗੇ ਕਿ ਸਾਡੇ ਕੋਲ ਹੱਥ ਇੱਥੇ ਤੱਕ ਨਹੀਂ ਆਉਂਦਾ, ਉਹ ਹੱਥ ਉੱਪਰ ਤੱਕ ਲੈ ਕੇ ਜਾ ਰਹੇ ਸੀਗੇ। ਇਹਦੇ ਬਾਰੇ ਦੱਸੋ ਕੀ ਹੈਗਾ, ਉਹ ਕੀ ਚੀਜ਼ ਹੈ, ਉਹ ਜਾਦੂ ਹੈ ਕੋਈ ਤੁਹਾਡੇ ਹੱਥ 'ਚ ਹੀ ਕੋਈ ਸ਼ਫਾ ਹੈ?
ਅ, ਸੁਖਵਿੰਦਰ ਜੀ, ਐਦਾਂ ਹੈ ਕਿ ਪਿਛਲੇ ਬਾਈ ਸਾਲ ਤੋਂ ਮੈਂ ਕੰਮ ਕਰ ਰਿਹਾ ਔਰ ਮੇਰਾ ਬਾਈ ਸਾਲ ਦਾ ਤਜਰਬਾ ਹੈ। ਇਹ ਉਸ ਤਜਰਬੇ ਦੀ ਬਦੌਲਤ ਹੀ ਹੋ ਰਿਹਾ ਹੈ ਕਿ ਅੱਜ ਹੱਥ ਲਾ ਕੇ ਲੋਕ ਕਹਿੰਦੇ ਨੇ, ਮੈਂ ਨਹੀਂ ਕਹਿੰਦਾ, ਕਿ ਲੋਕ ਠੀਕ ਹੋ ਰਹੇ ਨੇ। ਦਸ ਮਿੰਟ ਦੀ ਥੈਰੇਪੀ ਦੇਈਦੀ ਹੈ ਉਹਨਾਂ ਨੂੰ ਤੇ ਬਹੁਤ ਸਾਰੇ ਬਹੁਤ ਵਧੀਆ ਅੱਛੇ ਰਿਜ਼ਲਟ ਮਿਲਦੇ ਨੇ। ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਉਹ ਆ ਪਿਛਲੇ ਸੰਡੇ ਗੁਰੂ ਨਾਨਕਪੁਰੇ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਕੈਂਪ ਲੱਗਾ ਸੀਗਾ ਤੇ ਉੱਥੇ ਸਾਰਿਆਂ ਨੂੰ ਬਹੁਤ ਅੱਛੇ ਰਿਜ਼ਲਟ ਮਿਲੇ ਔਰ ਮੈਂ ਨੈਚੁਰਲਪੈਥੀ ਦੇ ਉੱਤੇ ਵੀ ਉੱਥੇ ਬਹੁਤ ਵਧੀਆ ਇੱਕ ਲੈਕਚਰ ਦਿੱਤਾ।
ਡਾਕਟਰ ਸਾਹਿਬ, ਅੱਜ ਕੱਲ ਦੇ ਟਾਈਮ ਵਿੱਚ ਤੁਹਾਨੂੰ ਪਤਾ ਪੰਜਾਬੀਆਂ ਦਾ ਖਾਣਾ ਪੀਣਾ ਬਹੁਤ ਖੁੱਲਾ ਆ, ਤੇ ਜਿਹਦੇ ਰਿਗਾਰਡਿੰਗ ਹਰ ਕਿਸੇ ਨੂੰ ਤਕਰੀਬਨ ਕਬਜ਼ ਦੀ ਬੜੀ ਪ੍ਰੋਬਲਮ ਆ। ਇਹਦਾ ਕੀ ਹੱਲ ਆ? ਬਿਨਾਂ ਦਵਾਈ ਤੋਂ ਕੀ ਹੱਲ ਆ ਜਾਂ ਦਵਾਈ ਨਾਲ ਕੀ ਹੱਲ ਆ ਜਾਂ ਕੀ ਸਿਸਟਮ ਹੈ ਇਹਦਾ, ਸਮਝਾਉਂਗੇ ਥੋੜਾ ਬਾਰੇ?
ਸੁਖਵਿੰਦਰ ਜੀ, ਦੇਖੋ, ਦਵਾਈਆਂ ਤਾਂ ਸਾਰੇ ਹੀ ਦੇ ਰਹੇ ਨੇ, ਲੇਕਿਨ ਆਪਾਂ ਹੁਣ ਨੈਚੁਰਲਪੈਥੀ ਦੀ ਗੱਲ ਕਰੀਏ, ਪੇਟ ਦੀਆਂ ਬਿਮਾਰੀਆਂ ਨੂੰ ਇੱਕ ਫਲ ਐਸਾ ਹੈ ਜਿਹੜਾ ਕਵਰ ਕਰਦਾ ਹੈ, ਉਹ ਹੈ ਸੇਬ। ਖਾਲੀ ਪੇਟ ਇਕਤਾਲੀ ਦਿਨ ਮੇਰਾ ਵੀਰ, ਮੇਰੀ ਭੈਣ ਕੋਈ ਵੀ ਸੇਬ ਖਾ ਲਏ ਤੇ ਬਤਾਲੀਵੇਂ ਦਿਨ ਸ਼ਿਓਰਟੀ ਹੈ ਕਿ ਉਹ ਮੈਨੂੰ ਫੋਨ ਕਰੇਗਾ ਹੀ ਕਰੇਗਾ, ਕਿਉਂਕਿ ਸੇਬ ਦੇ ਵਿੱਚ ਫਾਈਬਰ ਹੁੰਦਾ ਹੈ ਔਰ ਫਾਈਬਰ ਦੀ ਕਮੀ ਹੈ। ਜਦੋਂ ਫਾਈਬਰ, ਸਭ ਤੋਂ ਪਹਿਲਾਂ ਫਾਈਬਰ ਅੰਦਰ ਜਾਏਗਾ ਤੇ ਉਹ ਪੇਟ ਦੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਕਰ ਦੇਗਾ। ਮੇਰੇ ਕੋਲ ਜਿਹੜੇ ਪੇਸ਼ੈਂਟ ਆਏ ਨੇ, ਜਿਹੜੇ ਕਹਿੰਦੇ ਸੀ ਮੈਨੂੰ ਸਰਵਾਈਕਲ ਹੈ, ਮਾਈਗ੍ਰੇਨ ਹੈ, ਖੱਟੇ ਡਕਾਰ ਆਉਂਦੇ ਹੈ, ਗੈਸ ਨਹੀਂ ਪਾਸ ਹੁੰਦੀ ਪਈ, ਸੇਬ ਜਿੰਨਿਆਂ ਨੇ ਵੀ ਖਾਧਾ ਮੇਰੇ ਕਹਿਣ ਤੇ, ਬਤਾਲੀਵੇਂ ਦਿਨ, ਤਰਤਾਲੀਵੇਂ ਦਿਨ ਤਾਂ ਪੰਤਾਲੀਵੇਂ ਦਿਨ ਜਾਂ ਤੇ ਮੈਨੂੰ ਆ ਕੇ ਮਿਲੇ ਆ ਜਾਂ ਮੈਨੂੰ ਉਹਨਾਂ ਦਾ ਫੋਨ ਆਇਆ ਹੈ ਕਿ ਸਾਨੂੰ ਬਹੁਤ ਹੀ ਆਰਾਮ ਮਿਲਿਆ। ਹੁਣ ਦੂਜੀ ਗੱਲ ਕਰਦੇ ਹਾਂ ਯੋਗ ਦੇ ਵਿੱਚ, ਜਿਹੜੇ ਵੀ ਮੇਰੇ ਭੈਣ ਭਰਾ ਯੋਗ ਕਰ ਸਕਦੇ ਨੇ, ਵਜਰ ਆਸਨ 'ਚ ਬੈਠੋ, ਖਾਣਾ ਖਾਣ ਤੋਂ ਬਾਅਦ ਪੰਦਰਾਂ ਮਿੰਟ, ਵੀਹ ਮਿੰਟ ਬੈਠੋ, ਤੁਹਾਨੂੰ ਬਹੁਤ ਅੱਛੇ ਪੇਟ ਦੇ ਰਿਜ਼ਲਟ ਮਿਲਣਗੇ।
ਕੋਈ ਇਹਦੀ ਥੈਰੇਪੀ ਵੀ ਹੈਗੀ ਕੋਈ ਜਿੱਦਾਂ ਤੁਸੀਂ?
ਜੀ ਬਿਲਕੁਲ ਸੁਖਵਿੰਦਰ ਜੀ, ਹੁਣ ਮੈਂ ਥੈਰੇਪੀ ਦੇ ਉੱਤੇ ਗੱਲ ਕਰਦਾ ਤੇ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਐਕੂਪ੍ਰੈਸ਼ਰ ਦੀ। ਐਕੂਪ੍ਰੈਸ਼ਰ ਦੇ ਵਿੱਚ ਆਹ ਵਾਲਾ ਪੁਆਇੰਟ ਇੱਕ ਬਹੁਤ ਹੀ ਅੱਛਾ ਪੁਆਇੰਟ ਹੈ। ਆ ਘੱਟੋ ਘੱਟ ਛਿਆਲੀ ਬਿਮਾਰੀਆਂ ਨੂੰ ਕਵਰ ਕਰਦਾ ਹੈ, ਜਿਨ੍ਹਾਂ ਦੇ ਵਿੱਚ ਆਲਮੋਸਟ ਪੇਟ ਦੀਆਂ ਕਾਫੀ ਬਿਮਾਰੀਆਂ ਕਵਰ ਹੁੰਦੀਆਂ। ਇੱਥੇ ਦਬਾਉਣ ਤੇ ਜੇਕਰ ਦਰਦ ਹੋਏਗੀ, ਫਿਰ ਸਮਝ ਲਓ ਕਿ ਪ੍ਰੋਬਲਮ ਹੈਗੀ ਹੈ। ਜਿੱਦਾਂ ਜਿੱਦਾਂ ਤੁਸੀਂ ਇਹਨੂੰ ਦਬਾਈ ਜਾਓਗੇ, ਦਰਦ ਘਟਦੀ ਜਾਏਗੀ। It means ਕਿ ਤੁਹਾਡੀ ਸਮੱਸਿਆ ਦਾ ਹੱਲ ਨਿਕਲਦਾ ਪਿਆ ਹੈ।
ਇਸ ਤੋਂ ਇਲਾਵਾ ਡਾਕਟਰ ਸਾਹਿਬ, ਹੋਰ ਆਪਣੇ ਕੋਲ ਕਿਹੜੀ ਕਿਹੜੀ ਪ੍ਰੋਬਲਮ ਦੇ ਇਲਾਜ ਨੇ ਤੇ ਉਹਨੂੰ ਕਿਸ ਤਰ੍ਹਾਂ ਠੀਕ ਕਰਦੇ ਹੋ?
ਦੇਖੋ, ਨੈਚੁਰਲਪੈਥੀ ਦੇ ਵਿੱਚ ਆਪਣੇ ਕੋਲ ਤਕਰੀਬਨ ਤਕਰੀਬਨ ਸਾਰੀਆਂ ਹੀ ਬਿਮਾਰੀਆਂ ਦੇ ਇਲਾਜ ਹੈ, ਲੇਕਿਨ ਮੈਂ ਹਰ ਪੇਸ਼ੈਂਟ ਨੂੰ ਇੱਕੋ ਹੀ ਗੱਲ ਕਹਿਣਾ ਕਿ ਜੇ ਮੇਰੇ ਕੋਲੋਂ ਟ੍ਰੀਟਮੈਂਟ ਕਰਾਉਣਾ ਤੇ ਮੇਰੇ ਤੇ ਵਿਸ਼ਵਾਸ ਕਰਕੇ। ਬਾਕੀ ਕੋਈ ਵੀ ਬਿਮਾਰੀ ਐਦਾਂ ਦੀ ਨਹੀਂ ਹੈ ਕਿ ਜਿਹੜੀ ਰਹਿ ਜ਼ਿੰਦਗੀ ਨਾਲ ਰਵੇ। ਹਾਂ, ਸਾਨੂੰ ਲੋਕਾਂ ਨੂੰ ਆਦਤ ਪੈ ਗਈ ਹੈ ਬਿਮਾਰੀਆਂ ਨੂੰ ਨਾਲ ਰੱਖਣ ਦੀ, ਕਿਉਂਕਿ ਸਾਡੇ ਕਿਸੇ ਵੀ ਗ੍ਰੰਥ ਦੇ ਵਿੱਚ ਆਹ ਨਹੀਂ ਲਿਖਿਆ ਕਿ ਇਨਸਾਨ ਦਵਾਈਆਂ ਖਾਣ ਲਈ ਪੈਦਾ ਹੋਇਆ, ਇਨਸਾਨ ਜ਼ਿੰਦਗੀ ਦਾ ਆਨੰਦ ਲੈਣ ਲਈ ਪੈਦਾ ਹੋਇਆ।
ਇੱਕ ਡਾਕਟਰ ਸਾਹਿਬ, ਤੁਹਾਡਾ ਕਾਫੀ ਕਹਿਣਾ ਸੀਗਾ, ਮੈਂ ਦੇਖ ਰਿਹਾ ਤੇ ਤੁਹਾਡੀ ਕਲੀਨਿਕ ਤੇ ਕਿੱਧਰ ਵੀ ਕਾਫੀ ਬਾਕਸਿਸ ਪਏ ਨੇ, ਉਧਰ ਵੀ ਦਵਾਈਆਂ ਦੀ ਕਾਫੀ ਮਾਤਰਾ ਪਈ ਨੇ। ਇਹ ਵੀ ਦਵਾਈਆਂ ਤੁਸੀਂ ਜ਼ਿਆਦਾ ਐਲੋਪੈਥਿਕ ਦਿੰਦੇ ਕਿ ਹੋਮੋਪੈਥਿਕ ਦਿੰਦੇ ਜੀ?
ਨਹੀਂ ਸੁਖਵਿੰਦਰ ਜੀ, ਆਪਣਾ ਐਲੋਪੈਥੀ ਦੇ ਨਾਲ ਕੋਈ ਵੀ ਦੂਰ ਦੂਰ ਤੱਕ ਰਿਸ਼ਤਾ ਨਹੀਂ ਹੈਗਾ। ਜਿਹੜੀਆਂ ਉਧਰ ਦਵਾਈਆਂ ਦੇਖ ਰਹੇ ਹੋ, ਉਹ ਇਲੈਕਟ੍ਰੋ ਹੋਮਿਓਪੈਥੀ ਔਰ ਹੋਮਿਓਪੈਥੀ ਹੈ, ਔਰ ਜਿਹੜੀਆਂ ਇੱਧਰ ਦਵਾਈਆਂ ਦੇਖ ਰਹੇ ਹੋ ਤੁਸੀਂ, ਆਹ ਦਵਾਈਆਂ ਨਹੀਂ ਹੈਗੀਆਂ, ਆਹ ਇੱਕ ਰਸ਼ੀਅਨ ਨਿਊਟਰਾਸਿਊਟੀਕਲ ਪ੍ਰੋਡਕਟ ਹੈਗੇ ਨੇ, ਜਿਸ ਤਰ੍ਹਾਂ ਕਿ ਜੀ ਬਿਲਕੁਲ ਬਿਲਕੁਲ,
ਜੀ। ਦਿਖ- ਦਿਖਾ ਸਕਦੇ ਕਿ ਇਹ ਜਨਾਬ ਵਾਲਾ ਪ੍ਰੋਡਕਟ ਹੈਗਾ ਜੀ, ਫਲੈਕਸ ਜੈਲ ਹੈਗੀ ਫਲੈਕਸ।
ਅਫਲੈਕਸ ਜੈਲ, ਜੀ ਹਾਂ, ਅਫਲੈਕਸ ਜੈਲ ਹੈਗੀ ਹੈ। ਆ ਵੀ ਨੈਚੁਰਲ ਤਰੀਕੇ ਨਾਲ ਬਣੀ ਹੈ। ਇਸ ਦੇ ਵਿੱਚ ਵੀ ਸੇਬ ਨੂੰ ਬੜੇ ਹੀ ਵਧੀਆ ਤਰੀਕੇ ਨਾਲ ਸਟਿਮੂਲੇਟ ਕਰਕੇ ਪਾਇਆ ਗਿਆ ਹੈ। ਔਰ ਆਹ ਜਿਹੜੀ ਫਲੈਕਸ ਜੈਲ ਹੈ, ਇਹ ਜੋੜਾਂ ਦੀਆਂ ਦਰਦਾਂ ਤੇ ਕੰਮ ਕਰਦੀ ਹੈ। ਇਹਦਾ ਟੇਸਟ ਬਹੁਤ ਵਧੀਆ ਹੈ। ਇਹਨੂੰ ਡੱਬੀ ਨੂੰ ਖਤਮ ਹੁੰਦਿਆਂ ਤੱਕ ਬਹੁਤ ਸਾਰੇ ਵਧੀਆ ਰਿਜ਼ਲਟ ਮਿਲਦੇ ਨੇ। ਇਸੇ ਹੀ ਤਰੀਕੇ ਨਾਲ ਆਹ ਸੈਡਾ ਜੈਲ ਹੈ। ਜਿਹੜੇ ਵੀ ਮੇਰੇ ਵੀਰ ਪਰੇਸ਼ਾਨ ਨੇ, ਟੈਨਸ਼ਨ ਬਹੁਤ ਜ਼ਿਆਦਾ ਹੈ, ਦਵਾਈਆਂ ਖਾ ਖਾ ਕੇ ਆ ਕੇ, ਨੀਂਦ ਦੀਆਂ ਗੋਲੀਆਂ ਖਾ ਖਾ ਕੇ ਸੌਂਦੇ ਨੇ, ਉਸੇ ਹੀ ਤਰ੍ਹਾਂ ਇਸ ਜੈਲ ਨੂੰ ਸਿਰਫ ਰਾਤੀ ਸੌਣ ਲੱਗੇ ਇੱਕ ਚਮਚ ਲੈਣਾ ਤੇ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਉਹਨਾਂ ਨੂੰ ਵੰਡਰਫੁਲ ਰਿਜ਼ਲਟ ਮਿਲਦੇ ਨੇ। ਫਿਰ ਆਪਾਂ ਗੱਲ ਕਰਦੇ ਹਾਂ, ਇੱਕ ਆਹ ਕੋਡਾ ਜੈਲ ਹੈਗੀ ਹੈ, ਆਹ ਹਾਰਟ ਫੰਕਸ਼ਨ ਨੂੰ ਨਾਰਮਲਾਈਜ਼ ਕਰਦੀ ਹੈ। ਕਿਸੇ ਦਾ ਬੀਪੀ ਘਟਦਾ ਹੈ, ਕਿਸੇ ਦਾ ਵੱਧਦਾ ਹੈ, ਕਿਸੇ ਦੀ ਧੜਕਣ ਵੱਧ ਜਾਂਦੀ ਹੈ, ਘਬਰਾਹਟ ਹੋਣ ਲੱਗ ਪੈਂਦੀ ਹੈ। ਇਹਦਾ ਵੀ ਸਿਰਫ ਇੱਕ ਚਮਚ ਰੋਜ਼ ਦਾ ਲੈਣਾ ਹੈ, ਨਾ ਕਿ ਆਪਾਂ ਛੇ ਛੇ ਅਠਾਰਾਂ ਅਠਾਰਾਂ ਦਵਾਈਆਂ ਖਾਈ ਜਾਣੀਆਂ। ਕਿਉਂਕਿ ਕਿੰਨੀਆਂ ਗੋਲੀਆਂ ਖਾ ਰਹੇ ਹੋ? ਆਂਦੇ ਨੇ ਮਰੀਜ਼, ਅਸੀਂ ਜੀ ਵੀਹ ਵੀਹ ਗੋਲੀਆਂ ਦਿਨ ਦੀਆਂ ਖਾਂਦੇ ਹਾਂ, ਫਰਕ ਫਰਕ ਕਹਿੰਦੇ ਫੇਰ ਨਹੀਂ ਪਿਆ। ਫਿਰ ਜਦੋਂ ਅਸੀਂ ਇੱਥੇ ਨੈਚੁਰਲ ਤਰੀਕੇ ਦੇ ਨਾਲ, ਨੈਚੁਰਲ ਪੈਥੀ ਦੇ ਨਾਲ ਉਹਨਾਂ ਨੂੰ ਡਾਈਟ ਦੱਸੀ ਦੀ ਹੈ ਕਿ ਤੁਸੀਂ ਆਹ ਡਾਈਟ ਲਵੋ, ਫਿਰ ਉਹਨਾਂ ਨੂੰ ਕੁਝ ਐਕਸਰਸਾਈਜ਼, ਯੋਗ ਦੀਆਂ ਐਕਸਰਸਾਈਜ਼ ਦੱਸੀ ਦੀ ਹੈ। ਫਿਰ ਵੀ ਜੇਕਰ ਪੇਸ਼ੈਂਟ ਕਹਿੰਦਾ ਨਾ ਕਿ ਡਾਕਟਰ ਸਾਹਿਬ ਮੇਰੇ ਕੋਲ ਨਹੀਂ ਹੋ ਪਾ ਰਿਹਾ, ਫਿਰ ਉਹਨਾਂ ਨੂੰ ਇੱਥੇ ਬੁਲਾ ਕੇ ਇੱਥੇ ਉਹਨਾਂ ਦੀ ਥੈਰੇਪੀ ਕਰੀਦੀ ਹੈ। ਇੱਥੇ ਉਹਨਾਂ ਨੂੰ ਕੁਝ ਯੋਗ ਦੇ ਆਸਨ, ਕੁਝ ਪ੍ਰਾਣਾਯਾਮ ਕਰਾਈਦਾ ਤੇ ਉਹਨਾਂ ਨੂੰ ਰਿਜ਼ਲਟ ਆਣੇ ਸ਼ੁਰੂ ਹੋ ਜਾਂਦੇ ਨੇ।
ਇੱਕ ਡਾਕਟਰ ਸਾਹਿਬ, ਤੁਹਾਡੀ ਵੀਡੀਓ ਸੀ YouTube ਤੇ ਮੈਂ ਦੇਖੀ, ਜਿਹਦੇ 'ਚ ਕਹਿੰਦੇ ਜੀ ਪੱਥਰੀ ਦਾ ਇਲਾਜ ਤਾਂ ਹਰ ਕਿਸੇ ਕੋਲ ਹੈਗਾ, ਮਗਰ ਜਿਹੜੀ ਪਿੱਤੇ ਦੀ ਪੱਥਰੀ ਦਾ ਕਿਸੇ ਕੋਲ ਇਲਾਜ ਨਹੀਂ। ਤੁਹਾਡੀ ਵੀਡੀਓ ਸੀ ਦੇਖੀ, ਉਹਦੇ ਵਿੱਚ ਦੱਸ ਰਹੇ ਕਿ ਅ, ਪਿੱਤੇ ਦੀ ਪੱਥਰੀ ਜਿਹੜੀ ਹੁੰਦੀ ਹੈ ਉਹ ਵੀ ਨਿਕਲ ਗਈ ਸੀ। ਉਹ ਕੀ ਕੀ ਸੀਗਾ ਜੀ ਉਹਦਾ?
ਹਾਂਜੀ ਸੁਖਵਿੰਦਰ ਜੀ, ਬਿਲਕੁਲ ਤੁਹਾਡੇ ਠੀਕ ਗੱਲ ਹੈ।
ਉਹਦਾ ਪੱਕਾ ਟ੍ਰੀਟਮੈਂਟ ਹੈਗਾ ਤੁਹਾਡੇ ਕੋਲ?
ਪਿੱਤੇ ਦੀ ਪੱਥਰੀ ਦਾ ਨੈਚੁਰਲ ਪੈਥੀ ਦੇ ਵਿੱਚ, ਹੋਮਿਓਪੈਥੀ ਦੇ ਵਿੱਚ, ਆਯੁਰਵੇਦ ਦੇ ਵਿੱਚ ਪੱਕਾ ਇਲਾਜ ਹੈਗਾ, ਲੇਕਿਨ ਇਸ ਨੂੰ ਲੈ ਕੇ ਨਾ ਇੱਕ ਬਹੁਤ ਸਾਰੀਆਂ ਧਾਰਨਾਵਾਂ ਜਿਹੜੀਆਂ ਹੈ ਮਾਰਕੀਟ ਦੇ ਵਿੱਚ ਹੈਗੀਆਂ। ਤੇ ਮੈਂ ਫਿਰ ਉਹੀ ਗੱਲ ਕਰਾਂਗਾ, ਜਿਹੜਾ ਪੇਸ਼ੈਂਟ ਮੇਰੇ ਤੇ ਵਿਸ਼ਵਾਸ ਕਰਕੇ ਪਿੱਤੇ ਦੀ ਪੱਥਰੀ ਦਾ ਵੀ ਟ੍ਰੀਟਮੈਂਟ ਕਰਾਉਂਦਾ ਹੈ, ਉਹਨਾਂ ਦੀਆਂ ਪਿੱਤੇ ਦੀਆਂ ਪੱਥਰੀਆਂ ਨਿਕਲੀਆਂ। ਮੇਰੇ ਕੋਲ ਕੁਝ ਸਕੈਨ ਦੀਆਂ ਕਾਪੀਜ਼ ਵੀ ਪਈਆਂ। ਇੱਕ ਬਾਈ ਸਾਲ ਦੀ ਲੜਕੀ, ਬਾਈ ਤੇਈ ਸਾਲ ਦੀ ਲੜਕੀ ਸੀਗੀ, ਅਹ ਪਿਛਲੇ ਸਾਲ ਹੀ ਮੈਂ ਉਹਦਾ ਟ੍ਰੀਟਮੈਂਟ ਕੀਤਾ। ਛੇ ਐਮ ਐਮ ਦੀ ਪੱਥਰੀ ਡੇਢ ਮਹੀਨੇ ਚ ਨਿਕਲੀ ਹੈ ਔਰ ਉਸ ਦੀ ਮੇਰੇ ਕੋਲ ਸਕੈਨ ਦੀ ਕਾਪੀ ਪਈ ਹੋਈ ਹੈ।
ਡਾਕਟਰ ਸਾਹਿਬ, ਜਿਹੜੀ ਹੋਮੋਪੈਥਿਕ ਤੇ ਐਲੋਪੈਥਿਕ 'ਚ ਕੀ ਫਰਕ ਹੈ?
ਹੋਮਿਓਪੈਥੀ ਜਿਹੜੀ ਹੈਗੀ ਹੈ, ਉਹ ਨੈਚੁਰਲ ਹੋਮਿਓਪੈਥੀ ਹੋ ਗਈ, ਆਯੁਰਵੇਦ ਹੋ ਗਈ ਜਾਂ ਇਲੈਕਟ੍ਰੋ ਹੋਮਿਓਪੈਥੀ ਦੀ ਗੱਲ ਕਰਾਂ ਜਾਂ ਨੈਚੁਰਲਪੈਥੀ, ਜਿੱਦਾਂ ਸਾਰੇ ਨੈਚੁਰਲ ਚੀਜ਼ਾਂ ਤੋਂ ਬਣੇ ਨੇ, ਹਨਾ? ਆ ਕੁਦਰਤੀ ਜੜੀ ਬੂਟੀਆਂ, ਉਹਨਾਂ ਦਾ ਅਰਕ ਲੈ ਕੇ ਜਾਂ ਜੜੀ ਬੂਟੀਆਂ ਨੂੰ ਕੁੱਟ ਕੇ ਬਣੇ ਨੇ। ਤੇ ਐਲੋਪੈਥੀ ਸਾਰਿਆਂ ਨੂੰ ਪਤਾ ਕੈਮੀਕਲ ਬੇਸਡ ਹੈਗੀ ਹੈ, ਉਸਦੇ ਸਾਈਡ ਇਫੈਕਟ ਵੀ ਬਹੁਤ ਸਾਰੇ ਹੈਗੇ ਨੇ ਔਰ ਲੋਕ ਲੰਬੇ ਟਾਈਮ ਤੱਕ ਖਾਣ ਤੋਂ ਬਾਅਦ ਵੀ ਠੀਕ ਨਹੀਂ ਹੋ ਪਾ ਰਹੇ।
ਅੱਜ ਦੇ ਟਾਈਮ 'ਚ ਯੰਗ ਜਿੰਨੇ ਸਾਡੇ ਯੂਥ ਨੇ, ਉਹਨਾਂ ਨੂੰ ਬੜਾ ਸ਼ੌਂਕ ਆ ਬੋਡੀ ਬੂਡੀ ਬਣਾਉਣ ਦੇ। ਇਹਦੇ ਲਈ ਵੀ ਕੋਈ ਤੁਹਾਡੇ ਕੋਲ ਹੈਗਾ ਕੋਈ ਬੋਡੀ ਬਣਾਉਣ ਵਾਸਤੇ ਕੁਝ ਉਹਨਾਂ ਨੂੰ ਕੁਝ ਤੁਸੀਂ ਸਪਲੀਮੈਂਟ ਜਾਂ ਕੁਝ ਤਿਆਰ ਕਰਕੇ ਦੇ ਸਕਦੇ ਹੋ ਕੁਝ?
ਹਾਂਜੀ, ਬਿਲਕੁਲ। ਅ, ਅਕਤੂਬਰ ਨਵੰਬਰ ਦੇ ਵਿੱਚ ਜਦੋਂ ਠੰਡ ਸ਼ੁਰੂ ਹੋ ਜਾਂਦੀ ਹੈ, ਅ, ਮੇਰੇ ਕੋਲ ਆਉਂਦੇ ਨੇ ਜਿਮ ਦੇ ਮੁੰਡੇ ਵੀ, ਮੈਂ ਉਹਨਾਂ ਨੂੰ ਸਮਝਾਉਣਾ, ਫਿਰ ਉਹਨਾਂ ਨੂੰ ਆਪ ਵੀ ਡਾਈਟ ਤਿਆਰ ਕਰਕੇ ਦੇਈਦੀ ਹੈ ਤੇ ਨਹੀਂ ਤਾਂ ਫਿਰ ਮੇਰੇ ਕੋਲ ਜਿਹੜੇ ਬਹੁਤ ਅੱਛੇ ਸਪਲੀਮੈਂਟ ਹੈਗੇ ਨੇ, ਜਿੱਦਾਂ ਰਸ਼ੀਅਨ ਆਰਟ ਲਾਈਫ ਰਸ਼ੀਆ ਦੀ ਗੱਲ ਕਰਾਂ, ਫਿਰ ਮੈਂ ਜਾਂ ਫਿਰ ਉਹਨਾਂ ਦੇ ਸਪਲੀਮੈਂਟ ਮੈਂ ਉਹਨਾਂ ਨੂੰ ਰੈਕਮੈਂਡ ਕਰਦਾ ਔਰ ਉਹਨਾਂ ਨੂੰ ਮੈਂ ਦੱਸਦਾ ਕਿ ਇਸ ਦੀ ਡਾਈਟ ਲੈਣੀ ਕਿੱਦਾਂ ਹੈ। ਔਰ ਬਹੁਤ ਸਾਰੇ ਪਰਸਨ ਜਾਂ ਜਿਹੜੇ ਵੀ ਬਾਡੀ ਬਿਲਡਿੰਗ ਜਾਂ ਜਿਮ ਕਰਦੇ ਨੇ, ਜਦੋਂ ਮੈਨੂੰ ਉਹਨਾਂ ਦਾ ਫੀਡਬੈਕ ਮਿਲਦਾ ਕਿ ਅਸੀਂ ਇੰਨੇ ਸਾਲਾਂ ਤੋਂ ਆਹ ਪ੍ਰੋਡਕਟ ਖਾ ਰਹੇ ਸੀਗੇ, ਸਾਨੂੰ ਰਿਜ਼ਲਟ ਨਹੀਂ ਮਿਲਿਆ, ਲੇਕਿਨ ਜਿਹੜੀ ਚੀਜ਼ ਤੁਸੀਂ ਦਿੱਤੀ ਹੈ ਉਹਦੇ ਸਾਨੂੰ ਮਹੀਨੇ ਦੇ ਵਿੱਚ ਵਿੱਚ ਬੜੇ ਹੀ ਅੱਛੇ ਰਿਜ਼ਲਟ ਮਿਲੇ ਨੇ, ਤੇ ਸੁਖਵਿੰਦਰ ਜੀ, ਬਹੁਤ ਖੁਸ਼ੀ ਹੁੰਦੀ ਹੈ। ਅੱਜ ਦੀ ਡੇਟ ਦੇ ਵਿੱਚ ਨੈਚੁਰਲ ਪੈਥੀ ਨਾਲ ਜੋੜਨ ਦੀ ਬਹੁਤ ਜ਼ਰੂਰਤ ਹੈ ਔਰ ਮੇਰੇ ਕਈ ਲੈਕਚਰ ਚੱਲਦੇ ਨੇ ਜਾਂ ਕਈ ਕੈਂਪ ਵੀ ਲੱਗਦੇ ਨੇ ਮੇਰੇ, ਜਿੱਥੇ ਜਾ ਕੇ ਮੈਂ ਨੈਚੁਰਲ ਪੈਥੀ ਬਾਰੇ, ਯੋਗ, ਮੈਡੀਟੇਸ਼ਨ ਬਾਰੇ ਮੈਂ ਗੱਲਬਾਤ ਸਾਂਝੀ ਕਰਦਾ।
ਡਾਕਟਰ ਸਾਹਿਬ, ਅੱਜ ਦੀ ਅਹ, ਸਮੇਂ ਵਿੱਚ ਦੇਖਿਆ ਜਾਵੇ ਤੇ ਸੈਕਸ ਦੀ ਬੜੀ ਪ੍ਰੋਬਲਮ ਆ ਰਹੀ ਹੈ। ਕਈ ਮੈਂ ਵੀਡੀਓ ਵੀ ਦੇਖਦਾ ਨੈਟ ਤੇ, ਕਈ ਪੂੜੀਆਂ ਪੜੀਆਂ ਵੇਚੀ ਜਾ ਰਹੇ, ਦੇਈ ਜਾ ਰਹੇ ਆ, ਬੜੇ ਵੱਡੇ ਵੱਡੇ ਐਡਵਰਟਾਈਜ਼ਮੈਂਟ ਕੀਤੀਆਂ ਹੋਈਆਂ। ਇਹ ਇਹ ਜਿਹੜੀ ਐਡਵਰਟਾਈਜ਼ਮੈਂਟ ਵਾਲੇ ਤੇ ਪੂੜੀਆਂ ਦਾ ਕੀ ਚੱਕਰ ਹੈਗਾ ਜੀ? ਕੀ ਇਲਾਜ ਵੀ ਹੈਗਾ ਕਿ ਉਹ ਗੱਲਾਂ ਹੀ ਹੈ?
ਨਹੀਂ ਸੁਖਵਿੰਦਰ ਜੀ, ਬਹੁਤ ਅੱਛਾ ਸਵਾਲ ਪੁੱਛਿਆ ਤੁਸੀਂ। ਇਹ ਸਬਜੈਕਟ ਜਿਹੜਾ ਹੈਗਾ ਨਾ, ਇਸ ਦੇ ਬਾਰੇ ਕੋਈ ਵੀ ਖੁੱਲ ਕੇ ਗੱਲ ਨਹੀਂ ਕਰ ਪਾ ਰਿਹਾ, ਜਾਂ ਕਹਿ ਲਓ ਕਿ ਸ਼ਰਮ ਮਹਿਸੂਸ ਕਰਦੇ ਨੇ ਤੇ ਜਾਂ ਕਹਿ ਲਓ ਕਿ ਉਹਨਾਂ ਨੂੰ ਆਹੀ ਨਹੀਂ ਪਤਾ ਕਿ ਅਸੀਂ ਕਿੱਥੇ ਜਾ ਕੇ ਕਿਹੜੀ ਗੱਲ ਕਰੀਏ। ਠੀਕ ਹੈ, ਵੱਡੇ ਵੱਡੇ ਪੋਸਟਰ ਲੱਗੇ ਨੇ, ਲੇਕਿਨ ਉੱਥੇ ਜਾ ਕੇ ਵੀ ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ। ਮੇਰੇ ਕੋਲ ਆਉਂਦੇ ਨੇ ਕਈ ਕੇਸ ਐਦਾਂ ਦੇ, ਲੇਕਿਨ ਮੇਰਾ ਸਭ ਤੋਂ ਪਹਿਲਾ ਕੰਮ ਹੁੰਦਾ ਕਾਉਂਸਲਿੰਗ ਕਰਨਾ, ਕਿਉਂਕਿ ਜਦ ਤੱਕ ਅਸੀਂ ਕਾਉਂਸਲਿੰਗ ਨਹੀਂ ਨਾ ਕਰਾਂਗੇ ਇਸ ਚੀਜ਼ ਦੇ ਉੱਤੇ, ਅਸੀਂ ਵਧੀਆ ਰਿਜ਼ਲਟ ਦੇ ਹੀ ਨਹੀਂ ਸਕਦੇ। ਮੇਲ ਤੇ ਮੇਲ, ਫੀਮੇਲਸ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਅੱਜ ਦੀ ਡੇਟ ਦੇ ਵਿੱਚ, ਉਹ ਵੀ ਖੁੱਲ ਕੇ ਗੱਲ ਨਹੀਂ ਕਰ ਪਾ ਰਹੀਆਂ, ਹਨਾ? ਤੇ ਇਸ ਕਰਕੇ ਜਿਹੜੇ ਵੀ ਪਰਸਨ ਮੇਰੇ ਕੋਲ ਆਉਂਦੇ ਨੇ, ਮੈਂ ਸਭ ਤੋਂ ਪਹਿਲਾਂ ਕਾਉਂਸਲਿੰਗ ਕਰਦਾ। ਕਾਉਂਸਲਿੰਗ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਗਾਈਡ ਕਰੀਦਾ ਹੈ, ਤਾਂ ਕਿ ਉਹਨਾਂ ਨੂੰ ਵੀ ਪਤਾ ਹੋਵੇ ਕਿ ਉਹ ਕਿੱਥੇ ਉਹਨਾਂ ਦੀ ਡਾਈਟ 'ਚ ਗੜਬੜ ਹੋਈ ਹੈ ਤੇ ਜਾਂ ਕਿਹੜੀ ਪ੍ਰੋਬਲਮ ਕਰਕੇ ਜਾਂ ਕਿਹੜੀ ਐਸੀ ਕੋਈ ਗੱਲਬਾਤ ਹੋਈ ਹੈ ਜਿਹਦੇ ਕਰਕੇ ਉਹ ਇਸ ਪ੍ਰੋਬਲਮ ਦੇ ਨਾਲ ਜੂਝ ਰਹੇ ਨੇ।
ਇੰਨੀਆਂ ਦਵਾਈਆਂ ਖਾ ਖਾ ਕੇ, ਪੁੜੀਆਂ ਖਾ ਖਾ ਕੇ, ਇਹਨਾਂ ਦੇ ਵਿੱਚ ਵੀ ਬਹੁਤ ਕੁਝ ਚੱਲਦਾ ਪਿਆ ਨਾ। ਇਸ ਕਰਕੇ ਮੇਰਾ ਜਿਹੜਾ ਤਰੀਕਾ ਸ਼ੁਰੂ ਤੋਂ ਆ ਰਿਹਾ ਹੈ, ਪਹਿਲੋਂ ਗੱਲਬਾਤ ਕਰੀਦੀ ਹੈ, ਪਰ ਮੈਂ ਫੇਰ ਵੀ ਇੱਕ ਵਾਰੀ ਸਾਰਿਆਂ ਨੂੰ ਕਹਾਂਗਾ, ਇਹ 'ਚ ਸ਼ਰਮ ਵਾਲੀ ਗੱਲ ਨਹੀਂ ਹੈ। ਤੁਸੀਂ ਕਿਸੇ ਨਾਲ ਵੀ ਆਪਣਾ ਦੁੱਖ ਸਾਂਝਾ ਜ਼ਰੂਰ ਕਰੋ। ਜਦ ਤੱਕ ਤੁਸੀਂ ਦੁੱਖ ਸਾਂਝਾ ਨਹੀਂ ਕਰੋਗੇ, ਤੁਸੀਂ ਇਸ ਪ੍ਰੋਬਲਮ ਚੋਂ ਬਾਹਰ ਨਹੀਂ ਜਾ ਸਕਦੇ। ਹਜ਼ਾਰਾਂ ਦੇ ਹਿਸਾਬ ਦੇ ਨਾਲ ਆ ਦਵਾਈਆਂ ਵਿਕਦੀਆਂ ਪਈਆਂ, ਲੇਕਿਨ ਚਲੋ ਮੇਰੇ ਕੋਲ ਜਿੰਨੇ ਵੀ ਆਉਂਦੇ ਨੇ, ਮੈਂ ਉਹਨਾਂ ਨਾਲ ਗਾਈਡ ਕਰਕੇ ਉਹਨਾਂ ਨੂੰ ਫਿਰ ਇੱਕ ਡਾਈਟ ਚਾਰਟ ਬਣਾ ਕੇ ਦੇਈਦਾ ਹੈ। ਫਿਰ ਉਹਨਾਂ ਨੂੰ ਕੁਝ ਯੋਗ ਬਾਰੇ ਦੱਸੀਦਾ, ਕੁਝ ਐਕਸਰਸਾਈਜ਼ ਦੱਸੀਦੀ ਹੈ, ਤੇ ਫਿਰ ਉਸ ਤੋਂ ਬਾਅਦ ਮੈਂ ਜਿੰਨਾ ਵੀ ਹੋ ਸਕੇ ਘੱਟ ਤੋਂ ਘੱਟ ਦਵਾਈ ਬਣਾ ਕੇ ਮੈਂ ਇਹਨਾਂ ਦੇ ਮਸਲੇ ਹੱਲ ਕਰਦਾ। ਫਿਰ ਉਹ ਚਾਹੇ ਮੇਲ ਹੋਵੇ ਜਾਂ ਫੀਮੇਲ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਹੋਵੇ, ਚਾਹੇ ਬੱਚੇ ਨਹੀਂ ਹੋ ਰਹੇ, ਵਿਆਹ ਨੂੰ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਹੈ, ਉਹਨਾਂ ਦੇ ਮਸਲੇ ਵੀ ਅਸੀਂ ਨੈਚੁਰਲਪੈਥੀ 'ਚ ਹੱਲ ਕੀਤੇ ਨੇ। ਤੇ ਨੈਚੁਰਲਪੈਥੀ, ਯੋਗ, ਆਯੁਰਵੇਦ, ਹੋਮਿਓਪੈਥੀ ਵਿੱਚ ਨਾ ਸਾਰੀਆਂ ਚੀਜ਼ਾਂ ਦਾ ਹੱਲ ਹੈ, ਲੇਕਿਨ ਸਿਰਫ ਵਿਸ਼ਵਾਸ ਦੀ ਜ਼ਰੂਰਤ ਹੈ।
ਜੀ।
ਜਿੰਨੇ ਵੀ ਪਰਸਨ, ਜਿੰਨੇ ਵੀ ਪੇਸ਼ੈਂਟ ਮੇਰੇ ਵਿਸ਼ਵਾਸ ਕਰਕੇ ਆਏ ਨੇ, ਉਹਨਾਂ ਸਾਰਿਆਂ ਨੂੰ ਬਹੁਤ ਅੱਛੇ ਰਿਜ਼ਲਟ ਮਿਲੇ। ਤੇ ਕਈ ਤੇ ਏਦਾਂ ਨੇ ਜਿਹੜੇ ਦੋ ਦੋ ਤਿੰਨ ਤਿੰਨ ਸਾਲ ਬਾਅਦ ਦੁਬਾਰਾ ਵਾਪਸ ਆ ਗਏ, ਕਿਉਂਕਿ ਉਹਨਾਂ ਨੂੰ ਹੱਲ ਨਹੀਂ ਮਿਲਿਆ। ਫਿਰ ਕਿਤੇ ਨਾ ਕਿਤੇ ਜਾ ਕੇ ਗੱਲਾਂ ਯਾਦ ਆਈਆਂ ਮੇਰੀਆਂ, ਉਹ ਆ ਕੇ ਦੱਸਦੇ ਨੇ, ਕਹਿੰਦੇ ਡਾਕਟਰ ਸਾਹਿਬ, ਅਸੀਂ ਇੱਥੇ ਇੱਥੇ ਗਏ ਸੀ, ਨਹੀਂ ਸਾਨੂੰ ਗੱਲਬਾਤ ਨਹੀਂ ਬਣੀ, ਲੇਕਿਨ ਫਿਰ ਸਾਨੂੰ ਤੁਹਾਡੀਆਂ ਗੱਲਾਂ ਯਾਦ ਆਈਆਂ, ਅਸੀਂ ਫਿਰ ਤੁਹਾਡੇ ਕੋਲ ਆ ਗਏ। ਤੇ ਇਸ ਕਰਕੇ ਜੇ ਆਪਾਂ ਸੱਚੇ ਮਨ ਨਾਲ ਔਰ ਸੇਵਾ ਭਾਵ ਲੈ ਕੇ ਚੱਲੇ ਆ, ਤੇ ਰਿਜ਼ਲਟ ਸਾਰਿਆਂ ਨੂੰ ਮਿਲਣਗੇ।
ਡਾਕਟਰ ਸਾਹਿਬ ਕਹਿ ਰਹੇ ਨੇ ਕਿ ਹਰ ਚੀਜ਼ ਦਾ ਇਲਾਜ ਹੈ, ਮਗਰ ਵਿਸ਼ਵਾਸ ਤੋਂ ਉੱਪਰ ਕੁਝ ਨਹੀਂ। ਵਿਸ਼ਵਾਸ ਕਰਨਾ ਇੱਕ ਵਾਰ ਜ਼ਰੂਰ ਡਾਕਟਰ ਸਾਹਿਬ ਤੋਂ ਜ਼ਰੂਰ ਕਰਿਓ ਵਿਸ਼ਵਾਸ।
ਜੀ।
ਤੇ ਅੰਤ ਵਿੱਚ ਡਾਕਟਰ ਸਾਹਿਬ, ਕੋਈ ਐਸੀ ਤੁਹਾਡੀ ਨੈਚੁਰੋਪੈਥੀ ਵਿੱਚ ਕੋਈ ਐਸੀ ਮੈਡੀਸਿਨ ਹੋਵੇ ਜਿਹਨਾਂ ਕਾਫੀ ਵਧੀਆ ਰਿਜ਼ਲਟ ਮਿਲੇ ਹੋਣ ਤੇ ਤੁਹਾਨੂੰ ਵੀ ਰਿਜ਼ਲਟ ਦੀ ਰਿਜ਼ਲਟ ਦੇਖੇ ਹੋਣ ਤੁਸੀਂ ਵੀ ਉਸ ਚੀਜ਼ ਬਾਰੇ ਤੇ ਕਈਆਂ ਦਾ ਫਾਇਦਾ ਹੋਇਆ, ਉਹ ਕਿਹੜੀ ਚੀਜ਼ ਹੈਗੀ ਹੈ ਮੈਡੀਸਿਨ?
ਅਹ ਸੁਖਵਿੰਦਰ ਜੀ, ਬੜਾ ਅੱਛਾ ਸਵਾਲ। ਮੈਂ ਇਸ ਦੇ ਵਿੱਚ ਕਹਿਣਾ ਚਾਹਾਂਗਾ ਕਿ ਹੋਮਿਓਪੈਥੀ ਦੀ ਇੱਕ ਮੈਡੀਸਨ ਹੈ।
ਅੱਛਾ, ਕੀ ਨਾਮ ਹੈ ਜੀ?
ਉਸ ਦਾ ਨਾਮ ਹੈ ਐਲੀਅਮ ਸੀਪਾ। ਇਸ ਦੇ ਬਹੁਤ ਅੱਛੇ ਰਿਜ਼ਲਟ ਨੇ।
ਕਿਸ ਚੀਜ਼ ਦੀ ਮੈਡੀਸਿਨ ਹੈ ਜੀ?
ਇਹ ਮੈਡੀਸਨ ਐਲਰਜੀ ਦੇ ਉੱਤੇ ਕੰਮ ਕਰਦੀ ਹੈ। ਜਿਨ੍ਹਾਂ ਨੂੰ ਸਵੇਰੇ ਉੱਠਦੇ ਹੀ ਵੀਹ, ਪੱਚੀ, ਤੀਹ, ਪੰਜਾਹ ਛਿੱਕਾਂ ਲਗਾਤਾਰ ਆਉਣ ਲੱਗ ਪੈਣ, ਅੱਖਾਂ 'ਚੋਂ ਪਾਣੀ, ਨੱਕ 'ਚੋਂ ਪਾਣੀ ਆ ਰਿਹਾ ਹੈ, ਥੋੜੀ ਦੇਰ ਬਾਅਦ ਫਿਰ ਏਦਾਂ ਹੀ ਛਿੱਕਾਂ ਰਿਪੀਟ ਹੋ ਜਾਣ, ਸਾਰਾ ਦਿਨ ਛਿੱਕਾਂ ਮਾਰ-ਮਾਰ ਕੇ ਪਰੇਸ਼ਾਨ। ਹੋਮਿਓਪੈਥੀ ਦੀ ਐਲੀਅਮ ਸੀਪਾ ਮੈਡੀਸਨ ਹੈਗੀ ਹੈ। ਇਸ ਦੇ ਛੇ ਛੇ ਡ੍ਰੌਪ ਦਿਨ 'ਚ ਚਾਰ ਵਾਰੀ ਲਓ ਜਾਂ ਚਾਰ ਘੰਟੇ ਬਾਅਦ ਇਸ ਨੂੰ ਰਿਪੀਟ ਕਰੋ ਥੋੜੇ ਜਿਹੇ ਪਾਣੀ ਦੇ ਵਿੱਚ, ਤੇ ਇਸ ਦੇ ਸੁਖਵਿੰਦਰ ਜੀ ਬਹੁਤ ਅੱਛੇ ਰਿਜ਼ਲਟ ਹੈ। ਆ ਜਦੋਂ ਵਾਢੀਆਂ ਸ਼ੁਰੂ ਹੁੰਦੀਆਂ ਨਾ, ਉਦੋਂ ਆ ਦਿੱਕਤ ਜ਼ਿਆਦਾ ਸ਼ੁਰੂ ਹੁੰਦੀ ਹੈ, ਕਿਉਂਕਿ ਉਦੋਂ ਜਿਹੜਾ ਹੈਗਾ ਏਅਰ ਪੋਲੂਸ਼ਨ ਬਹੁਤ ਜ਼ਿਆਦਾ ਵੱਧ ਜਾਂਦਾ ਹੈ।
ਜਦੋਂ ਦੀਵਾਲੀ ਆ ਰਹੀ ਹੈ, ਕੋਈ ਦੀਵਾਲੀ ਦੇ ਦਿਨਾਂ 'ਚ ਵੀ ਇਹੀ ਹੋਇਆ।
ਬਿਲਕੁਲ, ਦੀਵਾਲੀ ਦੇ ਦਿਨਾਂ 'ਚ, ਕਿਉਂਕਿ ਉਦੋਂ ਵੀ ਪੋਲੂਸ਼ਨ ਵੱਧ ਜਾਣਾ ਹੈਗਾ, ਤੇ ਇਸ ਤਰ੍ਹਾਂ ਦੇ ਮਰੀਜ਼ ਇਹਨਾਂ ਦਿਨਾਂ ਦੇ ਵਿੱਚ ਮੇਰੇ ਕੋਲ ਕਾਫੀ ਆਉਂਦੇ।
ਡਾਕਟਰ ਸਾਹਿਬ, ਅੰਤ ਵਿੱਚ ਤੁਸੀਂ ਜਿਹੜੇ ਦਰਸ਼ਕ ਸਾਡੇ ਤੁਹਾਡੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਿਹਤ ਵਾਸਤੇ?
ਮੈਂ ਵੀਡੀਓ ਦੇਖ ਰਹੇ ਸਾਰੇ ਸਰੋਤਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹਾਂਗਾ ਕਿ ਤੁਸੀਂ ਨੈਚੁਰੋਪੈਥੀ, ਯੋਗ, ਮੈਡੀਟੇਸ਼ਨ ਇਸ ਨੂੰ ਜ਼ਰੂਰ ਅਪਣਾਓ। ਦੋਸਤੋ, ਅਗਰ ਕੁਝ ਨਹੀਂ ਕਰਨਾ ਤੇ ਸਵੇਰੇ ਉੱਠ ਕੇ ਸੈਰ ਜ਼ਰੂਰ ਕਰੋ, ਅੱਧਾ ਘੰਟਾ ਸੈਰ ਤੇ ਘੜੇ ਦਾ ਪਾਣੀ। ਦੋਸਤੋ, ਫੇਰ ਕਿਤੇ ਦੁਬਾਰਾ ਮੌਕਾ ਮਿਲਿਆ ਇੰਟਰਵਿਊ ਦੇਣ ਦਾ ਤਾਂ ਮੈਂ ਤੁਹਾਨੂੰ ਘੜੇ ਦੇ ਪਾਣੀ ਦੇ ਗੁਣ ਦੱਸਾਂਗਾ ਕਿ ਇਹ ਘੜੇ ਦਾ ਪਾਣੀ ਕੀ ਕਰਾਮਾਤ ਕਰ ਸਕਦਾ ਤੁਹਾਡੀ ਜ਼ਿੰਦਗੀ ਦੇ ਵਿੱਚ।
ਡਾਕਟਰ ਸਾਹਿਬ, ਆਪਣਾ ਐਡਰੈਸ ਸਮਝਾ ਦਿਓ, ਕਿੱਥੇ ਆਪਣੀ ਕਲੀਨਿਕ ਹੈਗੀ ਹੈ?
ਛਿੰਨਮਸਤਕਾ ਨੈਚੁਰੋਪੈਥੀ ਕਲੀਨਿਕ, E G ਨੌਂ ਸੌ ਬਾਰਾਂ, ਮੁਹੱਲਾ ਗੋਬਿੰਦਗੜ੍ਹ, ਸਤਿਆਨਾਰਾਇਣ ਮੰਦਿਰ ਵਾਲੀ ਗਲੀ ਆਖਿਰ ਦੇ ਵਿੱਚ ਜਾ ਕੇ ਰਾਈਟ ਟਰਨ ਲੈ ਕੇ ਫਿਰ ਲੈਫਟ ਟਰਨ ਦੇ ਉੱਤੇ ਹੈ।
ਡਾਕਟਰ ਸਾਹਿਬ ਦੀ ਕਲੀਨਿਕ ਹੈਗੀ ਛਿੰਨਮਸਤੀ ਕਲੀਨਿਕ, ਐਸਡੀ ਕਾਲਜ ਰੋਡ, ਗੋਬਿੰਦਗੜ੍ਹ, ਸਤਿਨਾਰਾਇਣ ਮੰਦਿਰ ਦੇ ਬਿਲਕੁਲ ਨਾਲ ਵਾਲੀ ਗਲੀ ਵਿੱਚ ਐਂਡ ਤੇ ਆ ਕੇ ਰਾਈਟ ਸਾਈਡ ਮੁੜਦੇ ਸਾਰ ਹੀ ਨਾਲ ਹੀ ਕਲੀਨਿਕ ਹੈ ਜੀ।
ਰਾਈਟ
ਕਾਲ ਕਰ ਸਕਦੇ ਹੋ ਡਾਕਟਰ ਸਾਹਿਬ। ਡਾਕਟਰ ਸਾਹਿਬ ਦਾ ਮੋਬਾਈਲ ਨੰਬਰ ਵੀ ਦੱਸ ਦਿਓ।
double nine double eight seven three four three four one.
ਲਓ ਜੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।